ਆਹ ਦੇਖੋ, ਬਾਜ਼ਾਰਾਂ 'ਚ ਜਾਓ, ਚੈਲੰਜ ਕਰਦੇ ਆ, ਕਿਸੇ ਨੇ 500 ਰੁਪਈਆ ਮੰਗਣਾ, ਕਿਸੇ ਨੇ 600 ਮੰਗਣਾ। ਬਾਬੇ ਦੀ ਹੱਟੀ ਤੇ ਆ ਜਾਓ, 200 ਰੁਪਏ ਸੂਟ ਲੈ ਜਾਓ।
ਜ਼ੁਬਾਨ ਵਾਲਾ ਸੂਟ ਨਾਪ ਕੇ ਲੈ ਜਾਓ, 5-5 ਮੀਟਰ, 500 ਦੇ ਤਿੰਨ ਕਰਤੇ ਆ, ਬਾਜ਼ਾਰ 'ਚ 100 ਰੁਪਏ ਮੀਟਰ ਆ। ਕਰੇਬ ਦਾ ਸੂਟ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਦਾ ਪੀਸ ਦੇਖ ਲਓ, ਕੰਮ ਕੀਤਾ ਹੋਇਆ, ਦੁਪੱਟਾ ਨਾਲ ਆਊਗਾ। ਜਿਹੜਾ ਬਾਜ਼ਾਰ 'ਚ 800 1000 ਹੈ ਭਾਜੀ, ਆਪਾਂ 1000 ਦੇ ਤਿੰਨ ਨਹੀਂ ਦੇਣੇ।
ਹਾਂਜੀ ਹਾਂਜੀ,
ਕੀ 1000 ਦੇ ਦੇਣਾ ਆਪਾਂ ਨਹੀਂ ਦੇਣੇ, ਆਪਾਂ 300 ਦਾ ਇੱਕ ਦੇਣਾ।
ਇਹ ਚੈੱਕ ਕਰ ਲਓ, 800-900 ਰੁਪਏ ਦਾ ਇੱਕ ਸੂਟ ਆ, ਇੱਥੇ 300 ਰੁਪਏ ਦਾ ਕਰਤਾ। ਵੈਡਿੰਗ ਸੂਟ, ਰੈੱਡ ਸੂਟ ਵੀ ਲੈ ਜਾਓ 300 ਰੁਪਏ ਚ। ਪੰਜਾਬ ਦੇ ਵਿੱਚ ਸਭ ਤੋਂ ਵੱਡਾ ਕਿੰਗ ਬਾਬੇ ਦੀ ਹੱਟੀ, ਬੱਸ ਅੱਡੇ ਸਾਹਮਣੇ। ਐਦੂ ਸਸਤਾ ਨਹੀਂ ਕਿਸੇ ਦੇਣਾ, ਇੰਨੀ ਵੈਰਾਈਟੀ ਨਹੀਂ ਕਿਸੇ ਨੇ ਦੇਣੀ।
ਆਹ ਦੇਖੋ,
8-800 ਰੁਪਏ ਦਾ ਸੂਟ ਬਾਜ਼ਾਰ 'ਚ, ਇੱਥੇ 800 ਦੇ ਦੋ ਕਰਤੇ ਦੇਣੇ ਨਹੀਂ।
ਮੈਂ ਕਿਹਾ ਪੂਰੇ ਪੰਜਾਬ ਦਾ ਚੈਲੰਜ, ਔਰਗੈਂਜ਼ਾ ਦਾ ਸੂਟ ਦੁਪੱਟਾ, ਓਏ ਹੋਏ ਕੰਮ ਦੇਖੋ ਭਾਜੀ, ਨਾ 1200 ਨਾ 1500, 500 ਰੁਪਏ ਸੂਟ ਕਰ।
ਪਾਰਟੀ ਵੇਅਰ ਚੀਜ਼ਾਂ। ਹੁਣ ਤੁਸੀਂ ਇਹ ਚੈੱਕ ਕਰ ਲਓ, ਕਰਵਾ ਚੌਥ ਤੇ ਸੂਟ ਲੈਣਾ ਤੇ 12-12, 15-1500 ਰੁਪਈਆ ਬਾਜ਼ਾਰ 'ਚ, ਇੱਥੇ ਤੁਹਾਨੂੰ 500 'ਚ ਦੇ ਦੇਣਾ।
ਓ ਭਾਜੀ ਇਹ ਸੂਟ ਬਾਜ਼ਾਰ 'ਚ 1000 ਰੁਪਏ ਦਾ ਵਿਕ ਰਿਹਾ, ਆਪਾਂ 500 ਦਾ ਕਰਤਾ ਆ।
500 ਰੁਪਏ ਦਾ ਸੂਟ। ਦੇਖੋ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਇਦਾਂ ਹੀ ਫਾਇਦੇ ਕਰਨੇ ਆ।
ਜਿਹੜੇ 12 12 15 1500 ਨੂੰ ਦੁਕਾਨਦਾਰ ਦਿੰਦੇ, ਚੱਕੋ 500 ਰੁਪਏ,
500 ਰੁਪਏ।
500 ਰੁਪਏ ਦੇ ਰਿਹਾ ਮੈਂ।
ਇੱਥੇ ਸੈੱਟ ਬਾਏ ਸੈੱਟ ਲੈਣ ਦੀ ਲੋੜ ਹੈ ਨਹੀਂ ਤੁਹਾਨੂੰ। ਇੱਕ ਜਿਹਦਾ ਇੱਕ ਲੈ ਜਾਓ, ਦੋ ਜਿਹਦੇ ਦੋ ਲੈ ਜਾਓ।
ਆਹ ਸੂਟ ਬਾਜ਼ਾਰ 'ਚ 1500 ਦਾ ਕੋਈ ਦਿੰਦਾ, 2000 ਦਾ।
ਹਾਂ,
ਉਹ ਬਾਬੇ ਦੀ ਇੱਕੋ ਹੀ ਹੱਟੀ ਆ ਵੱਡੀ ਫਾਇਦੇ ਕਰਨ ਵਾਲੀ। ਆ ਚੱਕੋ ਭਾਜੀ, 600 ਰੁਪਏ ਦਾ ਕਰਤਾ ਆ।
ਆਹ ਹੁਣ ਚੈੱਕ ਕਰੋ, 2-2 ਹਜ਼ਾਰ ਵਾਲੇ ਫੋਟੋ ਵਾਲੇ ਪੀਸ, ਪਰ ਬਾਬੇ ਦੀ ਹੱਟੀ ਤੇ 7-700 ਚ ਕਰਦੇ ਆ। ਆਹ ਵੀ ਦੇਖੋ, ਜਿਹੜਾ ਮਰਜ਼ੀ ਇਹਦੇ ਵਿੱਚੋਂ ਸੂਟ ਚੱਕ ਲਓ, 7-700 ਰੁਪਏ ਚ ਕਰਦੇ ਆ। 7
ਇਹ ਸੂਟ ਤੇ ਟੈਗ ਲੱਗ ਜਾਣਾ ਤੇ ਲੱਗ ਜਾਣਾ 2200 ਰੁਪਏ ਦਾ। ਕਿੰਨੇ ਦਾ?
ਹਾਥੀ ਵਾਲਾ ਸੂਟ
ਹਾਥੀ ਵਾਲਾ ਸੂਟ ਕਿੰਨੇ ਦਾ ਲੱਗ ਜਾਣਾ ਟੈਗ?
ਇਹ 2000 2200।
ਆਹ ਲੋ, 700 ਰੁਪਏ ਦਾ ਦਿੰਦੇ ਆ ਹੋਲਸੇਲ 'ਚ।
ਆਹ 700 ਦਾ ਸੂਟ ਆ, 2-2000 ਦਾ ਸੂਟ ਬਾਜ਼ਾਰ 'ਚ ਬਾਬੇ ਨੇ 700 ਚ ਕਰਤਾ, 700।
ਆਹ ਦੇਖੋ ਫਿਰ ਇਦਾਂ ਤਾਂ ਲੜਾਈਆਂ ਹੁੰਦੀਆਂ। ਆਹ ਦੇਖੋ,
ਤੁਸੀਂ ਇਹ ਚੈੱਕ ਕਰ ਲਓ ਵੀ 7-700 ਦੇ ਵਿੱਚ ਕਿੰਨੇ ਜ਼ਿਆਦਾ ਡਿਜ਼ਾਈਨ ਕੱਢ ਦਿੱਤੇ ਆ।
ਆਹ ਦੇਖੋ ਦੁਪੱਟੇ ਨਾਲ ਫੁੱਲ ਪਿਓਰ ਦੇ।
ਹਾਂਜੀ,
ਬਾਈ ਜੀ ਆਹ ਸੂਟ ਨਾ 1500 ਨਾ 2000। ਆਹ ਲੋ ਰੰਗ ਦੇਖੋ, 900 ਰੁਪਏ ਦਾ ਸੂਟ ਕਰਤਾ।
900।
ਆਹ ਸੂਟ ਦੇਖ ਲਿਆ, ਮੈਂ ਕਿਹਾ ਨਜ਼ਾਰੇ ਮੇਰੀਆਂ ਭੈਣਾਂ ਲਈ ਵੱਡੇ ਫਾਇਦੇ।
ਬਿਲਕੁਲ। ਹਾਂਜੀ, ਲਓ।
ਆਹ ਲੋ 1000 ਰੁਪਏ ਦਾ ਕਰਤਾ ਸੂਟ। ਆਹ ਦੇਖੋ ਨਾ ਮੇਰੀ ਭੈਣ ਲਈ ਸੂਟ ਕਿੰਨਾ ਸੋਹਣਾ। ਆਹ ਦੇਖੋ ਦੁਪੱਟਾ ਨਾਲ, ਹਾਂਜੀ ਇਹੀ 1500 ਡੰਮੀ ਤੇ ਲਾ ਕੇ 2000 ਥੱਲੇ ਡਿਸਕਾਊਂਟ ਪਾਉਣਾ ਅਗਲੇ ਨੇ, 1000 ਦਾ ਕਰਤਾ ਜੀ।
ਹਾਂਜੀ,
ਉਹ ਸਿੱਧਾ ਸੂਰਤ ਦੇ ਰੇਟ ਤੋਂ ਕੱਪੜਾ ਲਓ ਬਾਬੇ ਰੇਟ ਤੋਂ 700 ਦਾ ਸੂਟ, 700 ਚ।
ਇਹ ਵੀ 700 ਚ। ਤੁਸੀਂ ਇਹ ਦੇਖੋ, ਅੱਜ 700 ਹੀ ਮਸ਼ਹੂਰ।
ਹੈਲੋ, ਜਿਹੜਾ ਬਾਜ਼ਾਰ 'ਚ 3500 4000 ਦਾ ਸੂਟ ਆ, ਦੇਖੋ ਪੀਸ, ਰੂਹ ਖੁਸ਼ ਹੋ ਜਾਏਗੀ।
ਹਾਂ,
ਬਾਬੇ ਦੀ ਹੱਟੀ ਤੋਂ 1500 ਦਾ ਦਾਂਗੇ ਚੈਲੰਜ ਦੇ ਨਾਲ। ਇੰਨੇ ਸੋਹਣੇ ਸੋਹਣੇ ਸੂਟ 15-1500 ਚ ਕਰਤੇ ਆ, ਪਿਓਰ ਦੇਸੀ ਘਿਓ।
ਆਹ ਘੇਰਾ ਚੈੱਕ ਕਰ ਲਓ ਪਹਿਲਾਂ ਤੁਸੀਂ, ਕਿੰਨਾ ਟੌਪ ਦਾ ਕੰਮ ਇੱਥੇ ਕੀਤਾ। ਆਹ ਤੁਸੀਂ ਗਲੇ ਦੇ ਉੱਤੇ ਕੰਮ ਚੈੱਕ ਕਰ ਲਓ, 35-3500, 36-3600 ਡੰਮੀਆਂ ਤੇ ਰੱਖ ਕੇ
ਆ ਚੱਕੋ 15-1500 ਰੁਪਏ ਸਿੱਧਾ ਬਾਬੇ ਦੀ ਹੱਟੀ ਤੋਂ। ਆ ਪੀਸ ਦੀ ਲੁੱਕ ਦਾ ਦੇਖੋ ਜਰਾ, ਓਏ ਹੋਏ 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 ਹੋਏ, ਕੰਮ ਦੇਖੋ ਕੀਤਾ ਹੋਇਆ।
ਔਰਗੈਂਜ਼ਾ ਦੇ ਵਿੱਚ।
ਹਾਂਜੀ, ਔਰਗੈਂਜ਼ਾ ਦਾ ਸੂਟ ਕਿੰਨਾ ਸ਼ਾਨਦਾਰ, ਇਹ ਵੀ 700 ਹੀ ਕਰਤਾ ਆ।
ਆਹ ਦੇਖੋ, ਦੇਖੋ 700-700 ਦੇ ਵਿੱਚ ਲੈ ਜਾਓ,
ਆ ਦੇਖੋ ਕਾਲਾ ਸੂਟ ਵੀ 700 ਕਰਤਾ ਆ।
ਇਹ ਵੀ 700 ਹੀ। ਮਾਲ ਦੁਬਈ ਦਾ ਜਿਹੜਾ ਮੰਗਦਾ ਉਹਨੂੰ ਦੇਈਦਾ। ਚੱਕ ਲਓ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਟਰੱਕਾਂ ਦੇ ਟਰੱਕ ਭਰ ਕੇ ਲਿਆਂਦੇ ਦੇ ਰਹੇ ਆ। ਦੇਖੋ ਇੱਧਰ ਦਿਖਾ ਦਿਓ।
ਆ ਜਾਓ ਬਈ, ਆ ਜਾਓ, ਫਟਾਫਟ ਆ ਜਾਓ।
ਚਲੋ ਜੀ, ਹੁਣ ਅਸੀਂ ਪਹੁੰਚਿਆ ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ, ਜਲੰਧਰ ਸ਼ਹਿਰ। ਦਿਨ ਬੁੱਧਵਾਰ ਆ, ਐਤਵਾਰ ਤੱਕ ਬਹੁਤ ਵੱਡੀ ਸੇਲ ਆ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਤੁਸੀਂ ਦਾਜ ਦਾ ਕੱਪੜਾ ਲੈਣਾ, ਬਹੁਤ ਵੱਡਾ ਫਾਇਦਾ ਬਾਬੇ ਦੀ ਹੱਟੀ ਨੇ ਪਹਿਲਾਂ ਵੀ ਕੀਤਾ ਤੇ ਹੁਣ ਵੀ ਕਰਨਾ। ਤੁਸੀਂ ਦੇਖੋ, ਜਿਹੜਾ ਇੱਥੇ ਬਾਜ਼ਾਰ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਦਾ ਸੂਟ ਆ, ਇੱਥੇ 300-300, 400-400, 500-500 ਦੇ ਵਿੱਚ। ਬਾਬਾ ਜੀ, ਐਤਵਾਰ ਤੱਕ 4 ਦਿਨ ਰਹਿ ਗਏ, ਵੱਡਾ ਫਾਇਦਾ ਕਰਨਾ ਲੋਕਾਂ ਦਾ।
ਮੈਂ ਕਿਹਾ ਭਾਜੀ ਧਮਾਕੇ ਪਾਤੇ ਆ ਵੀ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਜਲਦੀ ਆ ਜਾਓ ਬਾਬੇ ਦੀ ਦਾ ਕੱਲਾ ਕੱਲਾ ਸੂਟ ਖੋਲ ਕੇ ਦਿਖਾਉਣ ਲੱਗਾ। ਰੇਟਾਂ ਦੇ ਭਾਜੀ ਵੱਡੇ ਫਾਇਦੇ ਤੇ ਕੁਆਂਟੀਟੀ 'ਚ ਕੱਪੜਾ ਖਰੀਦੋ, ਸਿੰਗਲ ਸੂਟ ਖਰੀਦੋ, ਕੋਈ ਬਾਉਂਡੇਸ਼ਨ ਨਹੀਂ ਗੀ।
ਹਾਂਜੀ
ਪਰ ਇੱਕ ਸਭ ਤੋਂ ਵੱਡਾ ਫਾਇਦਾ, ਜਿਹੜਾ ਕੱਪੜਾ ਨਾ ਵਿਕਿਆ ਅਸੀਂ ਵਾਪਸੀ ਲਾਂਗੇ, ਜਿਨ੍ਹਾਂ ਨੇ ਕਰਨਾ ਕੰਮ ਸਟਾਰਟ।
ਹਾਂਜੀ, ਵਾਪਸੀ ਦੀ ਗਰੰਟੀ ਵੀ ਆ।
ਮੈਂ ਕਿਹਾ ਵਾਪਸੀ ਦੀ ਗਾਰੰਟੀ ਵੀ ਹੈ। ਦੂਜਾ ਫਾਇਦਾ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ। ਐਦਾਂ ਦੇ ਬ੍ਰਾਂਡਡ ਪੀਸ, ਆਹ ਦੇਖ ਲਓ ਸੂਟ, ਇੱਕ ਇੱਕ ਸੂਟ ਤੁਹਾਨੂੰ ਮੈਂ ਖੋਲ ਕੇ ਦਿਖਾਉਣ ਲੱਗਾ, ਮਤਲਬ ਜਲਵਾ, ਠੀਕ ਹੈ।
ਹਾਂਜੀ
ਤੇ ਆਪਾਂ ਸਵਾਨ ਵਾਲੇ ਸੂਟ ਦੇ ਰਹੇ ਹਾਂ ਭਾਜੀ, ਲੀਰਾ ਨਹੀਂ ਹੈ।
ਹਾਂਜੀ
ਇੱਕ ਤੋਂ ਇੱਕ ਪ੍ਰਿੰਟ, ਇੱਕ ਤੋਂ ਇੱਕ ਕਢਾਈ ਦੇ ਰਹੇ ਹਾਂ।
ਜੀ, 500 ਦਾ 200 ਰੁਪਏ ਦਾ ਸੂਟ ਆ।
ਕਿੰਨੇ ਦਾ? 200 ਰੁਪਏ ਦਾ ਸੂਟ, 200 ਰੁਪਏ ਦਾ ਸੂਟ ਦੇ ਰਿਹਾ, 200 ਰੁਪਏ ਦਾ ਸੂਟ।
ਆਹ ਦੇਖੋ, ਬਾਜ਼ਾਰਾਂ 'ਚ ਜਾਓ, ਚੈਲੰਜ ਕਰਦੇ ਆ, ਕਿਸੇ ਨੇ 500 ਰੁਪਈਆ ਮੰਗਣਾ, ਕਿਸੇ ਨੇ 600 ਮੰਗਣਾ। ਬਾਬੇ ਦੀ ਹੱਟੀ ਤੇ ਆ ਜਾਓ, 200 ਰੁਪਏ ਸੂਟ ਲੈ ਜਾਓ। ਇੱਕ ਵੱਡਾ ਪਟਾਕਾ ਇਹ ਆ ਵੀ ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ, ਭਾਵੇਂ ਇੱਕ ਇੱਕ ਲੈ ਜਾਓ।
ਆ ਲੋ ਭਾਜੀ, ਪਲੇਨ ਸੂਟ ਆ ਗਿਆ ਕਰੇਵ ਨੈਚੁਰਲ ਚ, ਪਲੇਨ ਸੂਟ, ਕੱਪੜਾ 5 ਮੀਟਰ, ਠੀਕ ਹੈ।
ਹਾਂਜੀ
ਸਵਾਨ ਵਾਲਾ ਸੂਟ ਨਾਪ ਕੇ ਲੈ ਜਾਓ 5-5 ਮੀਟਰ, ਰੰਗ ਜਿੰਨੇ ਮਰਜ਼ੀ ਲਓ।
ਹਾਂਜੀ,
ਵੱਡਾ ਫਾਇਦਾ, 500 ਦੇ ਤਿੰਨ ਕਰਤੇ ਆ, ਬਾਜ਼ਾਰ 'ਚ 100 ਰੁਪਏ ਮੀਟਰ ਆ।
500 ਦੇ ਤਿੰਨ ਦੇ ਦੂੰਗਾ, ਯਾਨੀ ਕਿ
500 ਦੇ ਤਿੰਨ ਸੂਟ ਦੇ ਦੇਣੇ ਆਪਾਂ
ਜੋ ਬਾਜ਼ਾਰ ਦੇ ਵਿੱਚ ਇੱਕ ਮਿਲਦਾ, ਇੱਥੇ 500 ਦੇ ਤਿੰਨ। ਚੱਕੋ ਜੀ ਪਲੇਨ ਸੂਟ, ਇਹ 'ਚ ਵੀ ਬਹੁਤ ਵੱਡਾ ਫਾਇਦਾ। ਜੋ ਵੀਡੀਓ ਦੇ ਵਿੱਚ ਇਹ ਸੂਟ ਦਿਖਾ ਰਹੇ ਆ, ਨਾਲ ਨਾਲ ਦੇਈ ਜਾਂਦੇ ਆ, ਕੱਲਾ ਕੱਲਾ ਰੇਟ ਦੱਸੀ ਜਾਂਦੇ ਆ।
ਭਾਜੀ। ਕੱਲਾ ਕੱਲਾ ਪੀਸ ਤੁਹਾਨੂੰ ਦਿਖਾ ਦੇਣਾ। ਆਹ ਦੇਖੋ ਕਰੇਬ ਦਾ ਸੂਟ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਦਾ ਪੀਸ ਦੇਖ ਲਓ, ਕੰਮ ਕੀਤਾ ਹੋਇਆ, ਦੁਪੱਟਾ ਨਾਲ ਆਊਗਾ। ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ। ਐਤਵਾਰ ਤੱਕ ਆ ਜਾਓ, ਕੱਲ ਸਵੇਰੇ ਵੀਰਵਾਰ ਵੱਡਾ ਧਮਾਕਾ ਹੋਣ ਜਾ ਰਿਹਾ। ਐਦਾਂ ਦਾ ਸੂਟ ਜਿਹੜਾ ਬਾਜ਼ਾਰ 'ਚ 800 1000 ਹੈ ਭਾਜੀ, ਆਪਾਂ 1000 ਦੇ ਤਿੰਨ ਨਹੀਂ ਦੇਣੇ।
ਰੇਟ ਦੱਸ। ਹਾਂਜੀ ਹਾਂਜੀ,
ਕੀ 1000 ਦੇ ਦੇਣਾ ਆਪਾਂ ਨਹੀਂ ਦੇਣੇ, ਆਪਾਂ 300 ਦਾ ਇੱਕ ਦੇਣਾ।
900 ਦੇ ਤਿੰਨ ਸੂਟ।
900 ਜੋ ਹੋਲਸੇਲ ਹੈ, 1000 ਦੇ ਤਿੰਨ ਚ ਵੀ ਦੁਕਾਨਦਾਰ 100 ਰੁਪਏ ਕਮਾਈ ਜਾਂਦੇ ਆ।
ਤੁਸੀਂ ਇਹ ਚੈੱਕ ਕਰ ਲਓ, 800-900 ਰੁਪਏ ਦਾ ਇੱਕ ਸੂਟ ਆ, ਇੱਥੇ 300 ਰੁਪਏ ਦਾ ਕਰਤਾ। ਵੈਡਿੰਗ ਸੂਟ, ਰੈੱਡ ਸੂਟ ਵੀ ਲੈ ਜਾਓ 300 ਰੁਪਏ ਚ, 1000 ਦੇ ਤਿੰਨ ਸੂਟ।
ਭਾਜੀ ਆ ਦੇਖੋ, ਆ ਲੋ ਸੀਕਵੈਂਸ ਵਰਕ ਨਾਲ ਪ੍ਰਿੰਟਡ ਕਰੇਬ ਦੇ ਸੂਟ, ਕੰਮ ਦੇਖੋ, ਦੁਪੱਟੇ ਦੇਖੋ ਚਨੌਨ ਦੇ, ਠੀਕ ਹੈ ਨਾ? ਕੋਈ 1500 ਦੇ ਦੋ ਨਹੀਂ, ਠੀਕ ਹੈ, ਕੋਈ 1200 ਦੇ ਦੋ ਨਹੀਂ।
ਹਾਂਜੀ, 1400 ਦੇ।
ਮੈਂ ਕਿਹਾ ਭਾਜੀ ਆਪਣੇ ਕੋਲ ਰਿਟੇਲਰ ਵਾਲਾ ਕੰਮ ਹੀ ਨਹੀਂ ਵੀ ਚਾਰ ਪਾਰਸਲ ਦਿਖਾਤੇ ਵੀਡੀਓ 'ਚ ਤੇ ਗੱਲਾਂ ਕਰੀ ਜਾਣੀਆਂ।
ਹਾਂਜੀ,
ਐਦਾਂ ਟਰੱਕ ਭਰ ਕੇ ਦੇਣਾ 400 ਰੁਪਏ ਦਾ ਸੂਟ।
ਦੇਖੋ ਜੀ, ਪੰਜਾਬ ਦੇ ਵਿੱਚ ਸਭ ਤੋਂ ਵੱਡਾ ਕਿੰਗ ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ। ਐਦੂ ਸਸਤਾ ਨਹੀਂ ਕਿਸੇ ਦੇਣਾ, ਇੰਨੀ ਵੈਰਾਈਟੀ ਨਹੀਂ ਕਿਸੇ ਨੇ ਦੇਣੀ।
ਆਹ ਦੇਖੋ,
8-800 ਰੁਪਏ ਦਾ ਸੂਟ ਬਾਜ਼ਾਰ 'ਚ, ਇੱਥੇ 800 ਦੇ ਦੋ ਕਰਤੇ।
ਮੈਂ ਕਿਹਾ ਭਾਜੀ ਆਹ ਸੂਟ ਦੇਖੋ ਜਰਾ, ਪਿਓਰ ਮਸਲੀਨ ਦਾ ਸੂਟ, ਚੁੰਨੀ ਕੀਤੀ ਕਢਾਈ, ਠੀਕ ਹੈ ਜੀ, ਤੇ ਬਾਬੇ ਦੀ ਹੱਟੀ ਤੇ ਘੁੰਮ ਘੁਮਾ ਕੇ ਸੂਰਤ ਤੋਂ ਸਿੱਧੀ ਆਈ।
ਹਾਂਜੀ
ਆਹ ਦੇਖ ਲਓ, ਨਾ 800 ਦੇ ਨਾ 1000, ਸੇਲ ਦਾ ਮਤਲਬ ਵੱਡਾ ਪੈਰਾ, 400 ਰੁਪਏ ਸੂਟ ਕਰਤਾ।
ਹਾਂਜੀ, ਹਾਂ,
ਆਹ ਦੇਖੋ ਸੌਦੇ।
ਆ ਵੀ ਦੇਖੋ 400 ਚ। ਇੱਕ ਗੱਲ ਤੁਹਾਨੂੰ ਦੱਸ ਦਿੰਨੇ ਆ, ਇੱਥੇ ਸੈੱਟ ਬਾਏ ਸੈੱਟ ਲੈਣ ਦੀ ਲੋੜ ਹੈ ਨਹੀਂ ਤੁਹਾਨੂੰ। ਇੱਕ ਚਾਹੀਦਾ ਇੱਕ ਲੈ ਜਾਓ, ਦੋ ਚਾਹੀਦੇ ਦੋ ਲੈ ਜਾਓ, ਜਿੰਨਾ ਮਰਜ਼ੀ ਕੱਪੜਾ ਲੈ ਜਾਓ। ਵਿਕ ਗਿਆ ਸਾਰੇ ਪ੍ਰੋਫਿਟ ਤੁਸੀਂ ਰੱਖ ਲਿਓ, ਜਿੰਨਾ ਕੱਪੜਾ ਨਹੀਂ ਵਿਕਿਆ ਵਾਪਸ ਸਾਨੂੰ ਦੇ ਜਾਓ ਤੇ ਨਵਾਂ ਲੈ ਜਾਓ।
ਮੈਂ ਕਿਹਾ ਭਾਜੀ ਪੂਰੇ ਪੰਜਾਬ ਦਾ ਚੈਲੰਜ, ਔਰਗੈਂਜ਼ਾ ਦਾ ਸੂਟ ਦੁਪੱਟਾ, ਓਏ ਹੋਏ ਕੰਮ ਦੇਖੋ ਭਾਜੀ, ਨਾ 1200 ਨਾ 1500, 500 ਰੁਪਏ ਸੂਟ ਕਰਤਾ।
ਐਡੀ ਗਾਰੰਟੀ ਦੇਣੀ ਕਿਸੇ ਨੇ ਨਹੀਂ। ਪਾਰਟੀ ਵੇਅਰ ਚੀਜ਼ਾਂ। ਇਹ 500 ਦਾ ਸੂਟ ਹੈ।
ਮੈਂ ਕਿਹਾ 500 ਹੀ ਦੇ ਰਿਹਾ ਮੈਂ ਨਾਲੋਂ ਨਾਲ, ਚੀਜ਼ਾਂ ਦੇਖ ਲਓ।
ਦੇਖੋ, 12-1200, 15-1500 ਵਾਲੇ ਸੂਟ 500 ਦੇ ਵਿੱਚ।
ਔਰਗੈਂਜ਼ਾ ਦਾ ਸੂਟ ਦੁਪੱਟਾ, ਜਲਦੀ ਆ ਜਾਓ ਬਾਬੇ ਰੇਟ ਦੇ, ਜਿਨ੍ਹਾਂ ਲੈਣਾ ਵਿਆਹ ਸ਼ਾਦੀ ਵਾਲੀ ਕੱਪੜਾ, ਵੱਡੇ ਫਾਇਦੇ, ਠੀਕ ਹੈ ਜੀ।
ਹਾਂਜੀ,
ਨਾਲੇ ਆਪਾਂ ਭਾਜੀ ਕੱਪੜਾ ਦੇਨੇ ਇਸ ਰੇਟ ਤੇ, ਕੱਲਾ ਵੀਡੀਓ 'ਚ ਨਹੀਂ ਦਿਖਾਉਂਦੇ। ਸੌਦੇ ਇੱਕ ਤੋਂ ਇੱਕ, ਰੰਗ ਇੱਕ ਤੋਂ ਇੱਕ, ਸੂਟ 5-500 ਰੁਪਏ।
ਦੇਖੋ, ਜਿਹਨੇ 50,000 ਦਾ ਕੱਪੜਾ ਬਾਜ਼ਾਰ ਜਾਣਾ, ਬਾਬੇ ਦੀ ਹੱਟੀ ਤੇ ਉਹੀ ਕੱਪੜਾ 20,000 ਚ ਮਿਲ ਜਾਣਾ, ਅੱਧ ਨਾਲੋਂ ਵੀ ਸਸਤਾ। ਵੇਚਣ 'ਚ ਫਾਇਦਾ ਤੁਹਾਡਾ। ਜਿਹੜਾ ਕੱਪੜਾ ਨਹੀਂ ਵਿਕਿਆ ਵਾਪਸ ਦੇ ਜਾਓ, ਗਰੰਟੀ।
ਸੌਦਾ ਮੈਂ ਕਹਿੰਦਾ ਕੰਮ ਦੇਖੋ, ਗਲੇ ਦੇ ਪੂਰੇ ਡਾਇਮੰਡ ਲਾ ਦਿੱਤੇ ਆ, ਹਾਰ ਪਾਉਣ ਦੀ ਵੀ ਲੋੜ ਨਹੀਂ, ਰੇਟਾਂ ਦੇ ਪਟਾਕੇ ਪਾਤੇ ਆ। 500 ਰੁਪਏ ਸੂਟ ਕਰਤਾ।
ਹੁਣ ਤੁਸੀਂ ਇਹ ਚੈੱਕ ਕਰ ਲਓ, ਕਰਵਾ ਚੌਥ ਤੇ ਸੂਟ ਲੈਣਾ ਤੇ 12-12, 15-1500 ਰੁਪਈਆ ਬਾਜ਼ਾਰ 'ਚ, ਇੱਥੇ ਤੁਹਾਨੂੰ 500 'ਚ ਦੇ ਦੇਣਾ।
ਓ ਭਾਜੀ ਮੈਂ ਕਿਹਾ ਤੁਸੀਂ ਆ ਦੇਖੋ ਤਾਂ ਅਸੀਂ ਸੌਦੇ,
ਜਿਹਨੇ ਵਿਆਹ ਸ਼ਾਦੀ ਲਈ ਲੈਣਾ ਉਹਦੇ ਹੀ ਵੱਡੇ ਫਾਇਦੇ।
ਆਹ ਦੇਖੋ ਦੁਕਾਨਦਾਰ ਕੀ ਕਰਦੇ ਆ, 5000 ਦੀ ਸ਼ੋਪਿੰਗ ਕਰੋ ਇੱਕ ਸੂਟ ਫ੍ਰੀ, ਪਰ ਕਦੀ ਪੜਤਾ ਵੀ ਕੱਢ ਲਓ, ਉਹਨੇ ਪਹਿਲਾਂ ਹੀ ਦੂਜੇ 'ਚ ਪੈਸੇ ਕਮਾ ਲਏ, ਅਗਲਾ ਇੱਕ ਸੂਟ ਦਿਖਾ ਕੇ ਤੁਹਾਨੂੰ ਨਾਲ ਚੱਕਰ 'ਚ ਪਾਣ ਡਿਆ।
ਹਾਂਜੀ ਹਾਂਜੀ ਹਾਂਜੀ,
ਗੱਲ ਨਹੀਂ ਸਮਝੇ? ਇੱਥੇ ਉਹ ਕੰਮ ਨਹੀਂ ਹੈਗਾ, ਇੱਥੇ ਐਦਾਂ ਸੈੱਟ ਵਾਈਜ਼ ਦਿਖਾਣਾ।
ਇੱਥੇ ਤਾਂ ਪਟਾਕੇ ਪੈਂਦੇ ਆ, ਜੋ ਰੇਟ ਦੇਈ ਜਾਂਦੇ ਆ, ਕਿਸੇ ਤੋਂ ਦੇ ਨਹੀਂ ਹੋਣਾ।
ਹਾਂ
ਕੋਈ ਫ੍ਰੀ ਨਹੀਂ, ਕੋਈ ਇੱਕ ਨਾ ਦੋ ਨਹੀਂ, ਜੋ ਰੇਟ ਦੇ ਤਾਂ ਉਹਦੀ ਗਰੰਟੀ ਆ ਵੀ ਹੋਰ ਕਿਸੇ ਤੋਂ ਦੇ ਨਹੀਂ ਹੋਣਾ।
ਭਾਜੀ ਮੇਰੀ ਗੱਲ ਨਹੀਂ ਸਮਝੇ, ਆਹ ਸੌਦਾ ਦਿਖਾ ਰਿਹਾ ਅੱਜ ਮੈਂ ਤੁਹਾਨੂੰ ਫ੍ਰੀ ਦਾ ਵੀ ਚੱਕਰ ਦੱਸ ਦਿੰਦਾ। ਆਹ ਸੂਟ 1200 ਦਾ ਇੱਕ ਹੈ, ਕੀ ਹੈ?
ਹਾਂਜੀ, ਠੀਕ ਹੈ, 1200 ਦਾ।
1200 ਦਾ ਇੱਕ ਹੈ, ਤੇ ਇਹ ਸੂਟ ਕੋਈ ਦੁਕਾਨਦਾਰ ਇਹ ਕਹਿ ਦੇਵੇ ਇੱਕ ਨਾਲ ਇੱਕ ਫ੍ਰੀ ਹੈ ਤੇ ਭਾਜੀ ਗੱਲ ਬਣਦੀ ਹੈ।
ਹਾਂ ਹਾਂ
ਕਿਉਂ? ਸੂਟ ਤਾਂ ਹੈਗਾ ਆ 600 ਰੁਪਏ ਦਾ, ਅਗਲੇ ਨੇ 1200 ਕਹਿ ਕੇ ਨਾਲ ਦੋ ਕਰਤੇ, ਇੱਕ ਨਾਲ ਇੱਕ ਫ੍ਰੀ ਕਰਤਾ।
ਹਾਂ ਹਾਂਜੀ
ਤੇ ਉਹ ਜੇ ਦੁਕਾਨਦਾਰ ਇਹ ਕਹਿੰਦਾ ਨਾ ਇੱਕ ਨਾਲ ਇੱਕ ਫ੍ਰੀ ਹੈ, ਇਹ ਸੂਟ ਹੈਗਾ 450 ਰੁਪਏ ਦਾ।
ਹਾਂਜੀ,
ਕਿੰਨੇ ਦਾ? ਤੇ ਫਿਰ ਉਹਨੂੰ ਕਹ ਇਹਨੂੰ ਇੱਕ ਨਾਲ ਇੱਕ ਫ੍ਰੀ ਕਰ, ਫਿਰ ਮੈਂ ਮੰਨਾਂ।
450 ਦਾ। ਹਾਂ, ਆਹ ਦੇਖੋ ਸੂਟਾਂ ਪਿੱਛੇ ਲੜਾਈ ਹੋ ਗਈ ਹੈ।
ਕਿੱਦਾਂ?
ਦੇਖੋ ਆਹ ਦੇਖੋ, ਆਹ ਦੇਖੋ, ਇਹ ਆਹ ਤਾਂ ਮੈਂ ਕਹਿੰਦਾ ਪਟਾਕ ਇੱਥੇ ਨਾ ਸੂਟਾਂ, ਮੈਂ ਸਮਝ ਗਿਆ, ਸੂਟਾਂ ਪਿੱਛੇ ਪੈ ਜਾਂਦੇ ਇੱਥੇ ਪੰਗੇ।
ਆਹ ਦੇਖੋ, ਤੁਸੀਂ ਗੱਲ ਸਮਝੇ? ਤੁਸੀਂ ਮੇਰੀ ਗੱਲ ਸਮਝੇ ਕਿ ਨਹੀਂ ਸਮਝੇ? ਹਾਂ, ਆਹ ਜਿਹੜਾ ਸੂਟ ਹੈ ਨਾ ਪਿਓਰ ਬਰਬਰੀ ਸਿਲਕ ਦਾ, ਇਹ ਹੁਣ ਮੈਂ ਤੁਹਾਨੂੰ ਤਰੀਕਾ ਦੱਸਣ ਲੱਗਾ, ਇਹਨੂੰ ਵੀਡੀਓ 'ਚ ਰਿਕਾਰਡ ਕਰਕੇ ਪਹਿਲੇ ਨੰਬਰ ਤੇ ਪਾ ਦੀ ਬਾਈ। ਆਹ ਸੂਟ ਹੈਗਾ ਜੀ 2000 ਦਾ। ਕਿੰਨੇ ਦਾ?
ਹਾਂਜੀ, 2000 ਦਾ,
ਤੇ ਇਹ ਹੈਗਾ ਇੱਕ ਨਾਲ ਇੱਕ ਫ੍ਰੀ। ਕੀ ਹੈਗਾ?
1000 ਦਾ ਰਹਿ ਗਿਆ।
ਇੱਕ ਨਾਲ ਇੱਕ ਫ੍ਰੀ। ਆਹ ਸੂਟ ਹੈਗਾ ਜੀ 700 ਰੁਪਏ ਦਾ। ਉਹਨੂੰ ਕਹਾ ਆਹ ਦੇ ਹੁਣ ਇੱਕ ਨਾਲ ਇੱਕ ਫ੍ਰੀ, ਫਿਰ ਤਾਂ ਮੈਂ ਮੰਨਾਂ।
ਹਾਂਜੀ, ਅੱਛਾ 2000 ਦਾ ਨਹੀਂ, 700 ਦਾ ਇਹ
ਓਏ 700 ਦਾ ਭਾਜੀ ਦੁਕਾਨਦਾਰ ਕੀ ਕਹਿੰਦੇ ਆ, 2000 ਦਾ ਸੂਟ ਹੈ ਜੀ, ਟੈਗ ਲੱਗਾ ਆ, ਅਸੀਂ ਤੁਹਾਨੂੰ ਇੱਕ ਨਾਲ ਇੱਕ ਫ੍ਰੀ ਕਰਤਾ, 2000 ਦੇ ਦੋ ਲੈ ਜਾਓ। ਤੇ ਅਸੀਂ ਕੀ ਸਮਝਾ ਰਹੇ ਆ ਵੀ ਸੂਟ ਤਾਂ ਹੈਗਾ 700 ਦਾ, ਬੇਵਕੂਫ ਨਾ ਬਣੋ, ਤੁਹਾਡਾ ਪੈਸਾ ਮਿਹਨਤ ਦਾ ਅਸੀਂ ਰੁੱਲਣ ਨਹੀਂ ਦੇਣਾ, ਸੂਟ 700 ਦਾ ਦੇਣਾ।
ਆ। ਹਾਂ, ਆ ਹੁਣ ਚੈੱਕ ਕਰੋ, 2-2000 ਵਾਲੇ ਫੋਟੋ ਵਾਲੇ ਪੀਸ, ਪਰ ਬਾਬੇ ਦੀ ਹੱਟੀ ਤੇ 7-700 ਚ ਕਰਦੇ ਆ। ਕਹਿੰਦੇ ਕੋਈ ਫ੍ਰੀ ਨਹੀਂ ਦੇਣਾ, ਕੋਈ ਕੁਛ ਨਹੀਂ ਕਰਨਾ, ਪਰ ਰੇਟ ਉਹ ਦੇਣਾ ਜਿਹੜਾ ਕੋਈ ਨਹੀਂ ਦੇ ਪਾਊਗਾ। 700 ਰੁਪਏ ਦਾ ਦੇਣਾ। ਜਿਹਨੇ ਜਿਹਨੇ ਕੱਪੜਾ ਲੈਣਾ ਚੱਕ ਲਓ।
ਉਹ ਬਾਈ ਆਹ ਦੇਖੋ ਹੁਣ ਔਰਗੈਂਜ਼ਾ ਦਾ ਹੈਂਡ ਵਰਕ ਦਾ ਸੂਟ ਆ ਗਿਆ ਆ, ਚੀਜ਼ ਆ ਗਈ ਤੁਹਾਡੇ ਸਾਹਮਣੇ।
ਹਾਂਜੀ,
ਤੇ ਰੇਟਾਂ ਦੇ ਪਾਉਣ ਲੱਗਾ ਮੈਂ ਪਟਾਕੇ। ਇਹ ਸੂਟ ਇੱਕ ਨਾਲ ਇੱਕ ਫ੍ਰੀ,
ਅੱਛਾ ਦਊਂਗੇ 4000 ਦਾ,
ਇੱਕ ਨਾਲ ਇੱਕ ਫ੍ਰੀ, ਸਮਝੇ ਨਹੀਂ? 1800 ਦੇ ਦੋ, ਇੱਕ ਨਾਲ ਇੱਕ ਫ੍ਰੀ। ਕਿੱਦਾਂ?
900 ਦਾ ਨਹੀਂ ਦੇ ਹੋਣਾ ਥਾਤੋਂ।
ਹਾਂ, 900 ਦਾ। ਜੇ ਤਾਂ ਤੁਸੀਂ ਏਦਾਂ ਕੱਪੜਾ ਲੈਣਾ ਫਿਰ ਬਾਜ਼ਾਰ ਬਥੇਰਾ, ਤੇ ਜੇ ਤੁਸੀਂ ਲੈਣਾ ਹੋਲਸੇਲ 'ਚ ਕੱਪੜਾ ਤੇ ਫਿਰ ਆਹ ਸੂਟ ਮਿਲਣਾ ਤੁਹਾਨੂੰ, ਕੋਈ ਫ੍ਰੀ ਨਹੀਂ, ਕੋਈ ਫ੍ਰੀ ਨਹੀਂ।
ਹਾਂ,
ਆਹ 600 ਦਾ ਲੈ ਜਾਓ ਨਾ ਬਾਬੇ ਦੀ ਹੱਟੀ ਤੋਂ, ਕਿਉਂ ਨਹੀਂ ਮਿਲਦਾ? ਮਿਲਦਾ ਆ।
ਆਹ ਦੇਖ ਲਓ, ਮੈਂ ਕਹਿੰਦਾ ਇਹਦੀ ਫੋਟੋ ਖਿੱਚੋ, ਇਹਦੀ ਵੀਡੀਓ ਬਣਾ ਲਓ। ਇਹ 1600, 1800, 2000 ਇਦਾਂ ਵਿਕਦਾ, ਪਰ ਬਾਬੇ ਦੀ ਹੱਟੀ ਆ ਜੋ 600 ਹੀ ਦੇ ਰਹੀ ਆ। 600 ਰੁਪਏ ਦਾ ਸੂਟ ਦੇਣਾ। ਦੇਖੋ ਵੀਡੀਓ ਬਣਦੀ ਆ, ਜਿਹਨੇ ਜੋ ਜੋ ਕੱਪੜਾ ਲੈਣਾ ਲੱਕ ਚੱਕ ਲਓ, ਮੁੜ ਕੇ ਨਹੀਂ।
ਆਹੀ ਭਾਜੀ 50 ਰੁਪਏ 'ਚ ਲਹਿੰਗਾ ਦੇ ਦਿੱਤਾ, 50 ਰੁਪਏ ਜੈਕਟਾਂ ਦੇ ਦਿੱਤੀਆਂ, ਹਾਂ 100 ਰੁਪਏ ਸੂਟ ਦੇ ਦਿੱਤੇ।
ਹੁੱਡੀਆਂ।
ਉਹ ਅਸੀਂ ਲੈਂਦੇ ਆ ਮਿੱਲਾਂ ਤੋਂ ਡਾਇਰੈਕਟ ਕੱਪੜਾ, ਲੋਕਲ ਲੈ ਕੇ ਥੋੜੀ ਟਰੱਕ ਭਰਨ ਦੇ ਆ।
ਹਾਂਜੀ,
ਐਦਾਂ ਦੇ ਸੌਦੇ ਲਈਦੇ ਆ। ਦੇਖੋ ਆਹ ਸੂਟ ਬਾਜ਼ਾਰ 'ਚ 1500 ਦਾ, ਕੋਈ ਦਿੰਦਾ 2000 ਦਾ।
ਹਾਂ,
ਉਹ ਬਾਬੇ ਦੀ ਇੱਕੋ ਹੀ ਹੱਟੀ ਆ ਵੱਡੀ ਫਾਇਦੇ ਕਰਨ ਵਾਲੀ। ਆ ਚੱਕੋ ਭਾਜੀ, 600 ਰੁਪਏ ਦਾ ਕਰਤਾ ਆ, ਪੂਰੇ ਪੰਜਾਬ ਦਾ ਚੈਲੰਜ ਹੈ। ਹੁਣ ਤੁਸੀਂ ਦੱਸੋ ਹੋਈ ਕਿ ਨਹੀਂ ਹੋਈ?
ਆਹ ਦੇਖੋ 600 ਰੁਪਏ ਦਾ ਸੂਟ, ਸੂਟ ਇੱਕ ਆ ਤੇ ਲੈਣ ਵਾਲੇ ਚਾਰ ਆ।
ਪਿਓਰ ਬਰਬਰੀ ਸਿਲਕ, ਕਿੰਨਾ ਹੈਵੀ ਸੂਟ ਹੈ, ਬਾਜ਼ਾਰ 'ਚ 1500 ਤੋਂ ਘੱਟ ਕੋਈ ਦਿੰਦਾ ਹੀ ਨਹੀਂ।
ਹਾਂਜੀ, ਆਪਾਂ 1200 ਦੇਣਾ।
ਉਹ ਭਾਜੀ ਹੋਲਸੇਲ ਦੀ ਗੱਲ ਕਰਿਆ ਕਰੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਲਸੇਲ। ਐ ਲੋ ਚੱਕੋ 700 ਰੁਪਏ ਦਾ ਸੂਟ ਲਓ।
ਆਹ ਦੇਖੋ 15-1500 ਵਾਲੇ ਸੂਟ 700-700 ਜੇ ਕਹਿਤਾ ਤੇ ਦੇ ਵੀ ਦਿੱਤਾ।
ਉਹ ਇਦਾਂ ਦਾ ਸੂਟ, ਇਦਾਂ ਦਾ 700 ਰੁਪਏ ਇਦਾਂ ਦਾ ਸੂਟ।
ਲਓ
ਆਹ ਦੇਖੋ ਪੀਸ, ਮੈਂ ਕਹਿੰਦਾ ਗੱਲਬਾਤ ਦੇਖੋ ਪੀਸ ਦੀ, ਲੁੱਕੀ ਵੱਖਰੀ ਲੱਗ ਰਹੀ ਆ ਮੇਰੀਆਂ ਭੈਣਾਂ ਵਾਸਤੇ ਭਾਜੀ। ਓਏ ਹੋਏ ਐਦਾਂ ਦੇ ਸੂਟ ਕਰਤੇ।
ਸਕਿਨ ਕਲਰ ਆ ਜਿਹੜਾ ਬੜਾ ਬਲੈਕ 'ਚ ਵਿਕਦਾ ਇਹ।
ਆਹ ਦੇਖੋ ਭਾਜੀ ਰੰਗ ਦੇਖੋ ਤੁਸੀਂ, ਚੜ੍ਹਦੇ ਦਾ ਚੜ੍ਹਦਾ ਕਲਰ, ਨਵੇਂ ਤੋਂ ਨਵਾਂ ਕਲਰ, ਪੈਕ ਪੈਕ ਪਾਰਸਲ, ਰੇਟਾਂ ਨੂੰ ਦੰਦਲ ਪਾਤੀ ਦੰਦਲ।
1500 1600।
700 ਰੁਪਏ।
ਲਓ ਆ ਵੀ ਦੇਖੋ, ਜਿਹੜਾ ਮਰਜ਼ੀ ਇਹਦੇ ਵਿੱਚੋਂ ਸੂਟ ਚੱਕ ਲਓ, 700-700 ਰੁਪਏ ਚ ਕਰਦੇ ਆ, 700-700 ਚ। ਦੇਖੋ
ਫੇਰ ਮੈਂ ਤੁਹਾਨੂੰ ਦੱਸਣ ਲੱਗਾ ਭਾਜੀ ਇੱਕ ਵੱਡੀ ਗੱਲ, ਇਹ ਸੂਟ ਤੇ ਟੈਗ ਲੱਗ ਜਾਣਾ ਤੇ ਲੱਗ ਜਾਣਾ 2200 ਰੁਪਏ ਦਾ। ਕਿੰਨੇ ਦਾ?
ਹਾਥੀ ਵਾਲਾ ਸੂਟ
ਹਾਥੀ ਵਾਲਾ ਸੂਟ ਕਿੰਨੇ ਦਾ ਲੱਗ ਜਾਣਾ ਟੈਗ?
ਇਹ 2000 2200,
ਤੇ 2200 ਦੇ ਨਾਲ ਜੀ ਇਹੀ ਤੁਹਾਨੂੰ ਕਰਾਤਾ ਵੱਡਾ ਫਾਇਦਾ। ਕੀ ਕਰਾਤਾ?
ਇੱਕ ਨਾਲ ਇੱਕ ਫ੍ਰੀ।
ਇੱਕ ਨਾਲ ਇੱਕ ਫ੍ਰੀ ਕਰਾਤਾ, ਕਿਉਂਕਿ 2200 ਦੇ ਦੋ ਕਰਤੇ, ਪਹਿਲਾਂ 2200 ਦਾ ਇੱਕ ਸੀ।
ਹਾਂਜੀ, 1100 ਦਾ
ਹੁਣ ਭਾਜੀ ਆਪਾਂ ਆਹ ਲੋ 700 ਰੁਪਏ ਦਾ ਦਿੰਦੇ ਆ ਹੋਲਸੇਲ 'ਚ।
ਆ 700 ਦਾ ਸੂਟ ਆ।
ਆਹ ਦੇਖੋ ਫਿਰ ਇਦਾਂ ਤਾਂ ਲੜਾਈਆਂ ਹੁੰਦੀਆਂ।
2-2000 ਦਾ ਸੂਟ ਬਾਜ਼ਾਰ 'ਚ ਬਾਬੇ ਨੇ 700 'ਚ ਕਰਤਾ, 700 'ਚ ਲੈ ਜਾਓ।
ਆਹ ਦੇਖੋ, ਮੈਂ ਤੁਹਾਨੂੰ ਮਾਰਕੀਟ ਦੀਆਂ ਗੱਲਾਂ ਦੱਸਣ ਡਿਆ, ਪੂਰੇ ਪੰਜਾਬ ਦੇ ਰੇਟਾਂ ਦੇ ਉੱਪਰ ਲੁੱਟ ਪਈ ਹੋਈ ਹੈ, ਇੱਥੇ ਨਹੀਂ ਪੈਣੀ।
ਇਹਦੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਘਮਾਉਣੀ, ਕੋਈ ਕੁਛ ਨਹੀਂ ਕਰਤਾ 700। ਜੇ ਅਸੀਂ ਵੀਡੀਓ 'ਚ ਕਹੀ ਜਾਂਦੇ ਨਾਲ ਨਾਲ ਦਿੰਨੇ ਆ, ਇਹ ਨਹੀਂ ਵੀ ਵੀਡੀਓ ਲਈ ਘੱਟਦਾ।
ਆਹ ਦੇਖੋ ਭਾਜੀ, ਵੱਡੇ ਫਾਇਦੇ, ਓਪਨ ਚੈਲੰਜ ਦੇ ਧਮਾਕੇ ਤੇ ਰੇਟਾਂ ਦੇ ਪਾਤੇ ਨੇ ਪਟਾਕੇ।
ਹਾਂਜੀ,
ਆਹ ਦੇਖੋ ਭਾਜੀ, ਪਹਿਲਾਂ ਦੇਖੋ ਕਰੇਬ ਦੀ ਸਲਵਾਰ ਆਊਗੀ 3 ਮੀਟਰ। ਆਹ ਲੋ ਭਾਜੀ ਸ਼ੋਰ ਦੇਖੋ ਤੁਸੀਂ, ਤੋਹਫੇ ਐਦਾਂ ਦੇ ਹੈਵੀ ਸੂਟ। ਉਹ ਬਈ ਦਾਜਵਰੀ ਲਈ ਜਿੰਨੇ ਕੱਪੜਾ ਲੈਣਾ, ਸੇਲਾ ਸਾਰਾ ਸ਼ਹਿਰ ਲਾਂਦਾ, ਪਰ ਫਾਇਦਾ ਹੋਊਗਾ ਉੱਥੇ ਜਾਓ। ਇਹ ਸੂਟ ਬਾਜ਼ਾਰ 'ਚ 1000 ਰੁਪਏ ਦਾ ਵਿਕ ਰਿਹਾ, ਆਪਾਂ 500 ਦਾ ਕਰਤਾ ਆ।
500 ਰੁਪਏ ਦਾ ਸੂਟ। ਦੇਖੋ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਇਦਾਂ ਹੀ ਫਾਇਦੇ ਕਰਨੇ ਆ। 2-2000 ਵਾਲੇ ਸੂਟ 5-500 ਚ। ਆਹ ਦੇਖੋ ਐਤਵਾਰ ਤੱਕ ਇਦਾਂ ਹੀ ਚੱਲੂ ਕੰਮ।
ਦੌੜੂ ਭਾਜੀ ਦੌੜੂ, ਕੰਮ ਚੱਲੂ। ਬਾਬੇ ਰਹਿਮਤ ਦੀ ਕਿਰਪਾ ਨਾਲ ਹਨੇਰੀ ਲਿਆ ਦਾਂਗੇ ਰੇਟਾਂ ਦੀ। ਤੁਹਾਨੂੰ ਇੱਕ ਇੱਕ ਗੱਲ ਦਾ ਜਵਾਬ ਦੇਤਾ, ਇੱਕ ਇੱਕ ਗੱਲ ਦਾ ਜਵਾਬ ਭਾਜੀ ਦੇਤਾ ਵੀ ਦੁਕਾਨਦਾਰ ਕੀ ਕਰ ਰਹੇ ਨੇ। ਗਾਹਕ ਸਭ ਨੂੰ ਚਾਹੀਦਾ, ਉਹ ਪਰ ਕਿੰਨੇ ਕੁ ਪੈਸੇ ਕਮਾ ਲਾਂਗੇ, ਕਿੱਥੇ ਲੈ ਕੇ ਜਾਣੇ ਆ?
ਹਾਂ
ਆਪਾਂ ਤਾਂ ਫਾਇਦਾ ਕਰਨ ਆਏ ਆ। ਆਹ ਦੇਖੋ ਵੱਡਾ ਫਾਇਦਾ, ਇਹੀ 1500, ਇਹੀ 2000। ਇਹੀ ਗੱਲ ਮੈਂ ਸਮਝਾਉਣਾ ਚਾਹਨਾ, ਇੱਧਰ ਤੁਹਾਨੂੰ ਸਮਝਾਉਣਾ ਚਾਹਨਾ। ਔਰ ਨਾ 2000 1500 ਦੀਆਂ ਸੇਲਾਂ 'ਚ ਬਹੁਤ 700 'ਚ ਸਿੱਧਾ ਲਓ। ਆ ਲਓ,
ਲਓ ਆ ਵੀ 700 ਚ। ਤੁਸੀਂ ਇਹ ਚੈੱਕ ਕਰ ਲਓ ਵੀ 700-700 ਦੇ ਵਿੱਚ ਕਿੰਨੇ ਜ਼ਿਆਦਾ ਡਿਜ਼ਾਈਨ ਕੱਢ ਦਿੱਤੇ ਆ।
ਆ ਇੱਧਰ ਦੇਖੋ ਹੁਣ ਫਿਰ।
ਓਏ ਹੋਏ ਹੋਏ, ਆਹ ਦੇਖੋ, ਆਹ ਹੁਣ ਫੋਟੋ ਦੇਖ ਲਓ ਪਹਿਲਾਂ।
ਹਾਂਜੀ,
ਇਹ ਡੰਮੀਆਂ ਤੇ ਲਾ ਕੇ 4500 4000 ਚ ਵਿਕਦਾ ਸੂਟ।
ਆਹ ਦੇਖੋ ਤੁਹਾਡੇ ਸਾਹਮਣੇ ਪੈਕ ਲਿਫਾਫੇ ਖੋਲਦਾ ਪਿਆ, ਤੋਹਫੇ ਹੈਂਡ ਵਰਕ ਦੇ ਨਾਲ ਪੰਜ ਪੰਜ ਰੰਗ।
ਹਾਂਜੀ,
ਚੱਕੋ 700 ਰੁਪਏ ਦਾ ਸੂਟ।
ਆਹ 700 ਦਾ ਸੂਟ ਹੈ।
ਉਹ ਦੇਤਾ ਭਾਜੀ, ਹਲੋ ਇਹੀ ਸਮਝਾ ਰਿਹਾ ਤੁਹਾਨੂੰ, ਇਹੀ ਸਮਝਾ ਰਿਹਾ ਮੈਂ।
ਆਹ ਹੁਣ ਦੇਖੋ, ਆਹ ਦੇਖੋ 4-4000 4500 ਰੁਪਈਆ ਇਹਨਾਂ ਸੂਟਾਂ ਦਾ, ਪਰ ਇੱਥੇ ਬਾਬੇ ਦੇ ਹੱਟੀ 700 ਜਣਾ 700 ਚ। ਐਤਵਾਰ ਤੱਕ ਆ ਜਾਓ ਤੇ ਲੈ ਜਾਓ, ਛੱਡਣ ਵਾਲੀ ਚੀਜ਼ ਨਹੀਂ।
ਹੁਣ ਆਹ ਦੇਖੋ, ਰੈੱਡ ਕਲਰ ਦੇ ਸੂਟ ਸਪੈਸ਼ਲ ਤੋਹਫੇ।
ਕਰਵਾ ਚੌਥ ਲਈ ਲਿਆਂਦਾ ਸਪੈਸ਼ਲ।
ਮੈਂ ਕਿਹਾ ਮੇਰੀਆਂ ਭੈਣਾਂ ਰੈੱਡ ਸੂਟ ਸਪੈਸ਼ਲ ਲੈ ਗਿਆ। ਪੀਸ ਦੇਖੋ ਤੁਸੀਂ ਪਹਿਲਾਂ, ਓਏ ਹੋਏ, ਉਹ ਦੇਖੋ ਕਿੰਨੇ ਡਾਇਮੰਡ ਲੱਗੇ ਹੋਏ ਗਲੇ ਤੇ ਹੈਂ।
ਆਹ ਦੇਖੋ ਕੁਆਲਿਟੀ ਦੇਖੋ, ਦੁਪੱਟੇ ਵੀ ਨਾਲ ਦੇਖੋ, ਡਿਜ਼ਾਈਨਰ ਪੀਸ ਆ ਦੇਖੋ।
ਜਲਵੇ ਜਲਵੇ ਭਾਜੀ, ਜਲਵੇ ਭਾਜੀ। 1500, 2000 ਟੈਗ ਲਾ ਕੇ ਹੋਲਸੇਲ।
ਹਾਂ,
ਮੇਰੀ ਭੈਣ ਇੱਕ ਲਵੇ ਚਾਹੇ ਲਵੇ 50, 700 ਦਾ ਸੂਟ ਭਾਜੀ।
ਇਹ ਵੀ 700 ਚ। ਅੱਜ ਤਾਂ ਸੌ ਖਾਦੀ ਲਾ ਦੇ ਵੀ 700-700 ਹੀ ਕਰ ਦੇਣੀ ਹੈ ਨਾ। ਆਹ ਦੇਖੋ ਰੈੱਡ ਸੂਟ ਕੋਈ ਵੀ 2000 ਤੋਂ ਘੱਟ ਨਹੀਂ ਹੁੰਦਾ, ਪਰ ਇੱਥੇ 700 ਚ, 7-700 ਚ।
ਆਹ ਦੇਖੋ ਦਾ ਸੂਟ, ਇਹਨੂੰ ਕਹਿੰਦੇ ਆ ਜਰਕਨ ਦਾ ਕੰਮ ਕੀਤਾ।
ਆਹ ਦੇਖੋ,
ਡਾਇਮੰਡ ਕਿੰਨਾ ਮਹਿੰਗਾ ਹੋ ਗਿਆ ਨਾ, ਦੇਖੋ ਨਾ।
ਹਾਂ
ਇਦਾਂ ਦੇ ਸੂਟ ਜਿਹੜੇ 12 12 15 1500 ਨੂੰ ਦੁਕਾਨਦਾਰ ਦਿੰਦੇ, ਚੱਕੋ 500 ਰੁਪਏ।
500 ਵਿੱਚ ਮੈਂ ਕਹਿੰਦਾ ਪਾਣੀ ਪੂਣੀ ਪੀ ਲਓ, ਐਵੇਂ ਲਟਾਈ ਜਾਂਦੇ ਤੁਸੀਂ ਸਾਰਾ ਸਿਸਟਮ ਜਿਹਾ।
500 ਰੁਪਏ ਦੇ ਰਿਹਾ ਮੈਂ, ਪਾਗਲ ਥੋੜੀ ਆ, ਦੇ ਰਿਹਾ, ਲੁਟਾ ਨਹੀਂ ਰਿਹਾ ਮੈਂ, ਫਾਇਦਾ ਕਰਾ ਰਿਹਾ ਭੈਣਾਂ ਭਰਾਵਾਂ ਦਾ।
ਇਹਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਬਾਬਾ, ਇਹਦੀ ਬੜੀ ਡਿਮਾਂਡ, ਪਹਿਲਾਂ ਆਹ ਖੋਲ ਦਿਓ।
ਓਏ ਹੋਏ ਹੋਏ ਹੋਏ, ਇਹਨੂੰ ਤਾਂ ਮੈਂ ਲੱਭਦਾ ਸੀ, ਇਹ ਕਿੱਥੇ ਚਲਾ ਗਿਆ? ਹੈਲੋ, ਜਿਹੜਾ ਬਾਜ਼ਾਰ 'ਚ 3500 4000 ਦਾ ਸੂਟ ਆ, ਦੇਖੋ ਪੀਸ, ਰੂਹ ਖੁਸ਼ ਹੋ ਜਾਏਗੀ।
ਹਾਂ
ਬਾਬੇ ਦੀ ਹੱਟੀ ਤੋਂ 1500 ਦਾ ਦਾਂਗੇ ਚੈਲੰਜ ਦੇ ਨਾਲ।
ਲਓ 1500 ਚ,
ਆ ਦੇਖੋ ਦਾ ਸੂਟ 1500 'ਚ।
1500 ਦੇ ਵਿੱਚ ਵਾਈਟ ਸੂਟ ਚੱਕ ਲਓ, ਜਿਹਨੂੰ ਜਿਹਨੂੰ ਚਾਹੀਦੇ ਆ ਮੁੜ ਕੇ ਨਹੀਂ
ਉਹ ਭਾਜੀ ਇੱਧਰ ਦੇਖੋ ਤੋਹਫੇ, ਓਏ ਹੋਏ ਹੋਏ ਹੋਏ, ਇੰਨੇ ਸੋਹਣੇ ਸੋਹਣੇ ਸੂਟ 1500-1500 ਚ ਕਰਤੇ ਆ, ਪਿਓਰ ਦੇਸੀ ਘਿਓ। ਓਏ ਹੋਏ ਹੋਏ ਹੋਏ,
ਦੇਖੋ ਚਾਹੇ ਲੈ ਜਾਓ ਬਲੈਕ, ਚਾਹੇ ਲੈ ਜਾਓ ਵਾਈਟ, 3500 ਬਾਜ਼ਾਰ ਦਾ ਰੇਟ, ਸਾਡਾ ਰੇਟ 1500 ਰੁਪਏ।
ਆ ਲੋ ਭਾਜੀ ਪਿਓਰ ਦੇਸੀ ਘਿਓ ਜਿਹੜਾ 3000 3500 ਤੋਂ ਸਟਾਰਟ ਹੁੰਦਾ, ਮੈਂ ਕਹਿੰਦਾ ਜਲਵਾ। ਓਏ ਹੋਏ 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 ਹੋਏ, ਚੀਜ਼ ਦੇਖੀ ਬਣੀ ਹੋਈ।
ਆ ਤੁਸੀਂ ਘੇਰਾ ਦਿਖਾਓ, ਆ ਛੱਡੋ ਜੀ, ਆ ਘੇਰਾ ਚੈੱਕ ਕਰ ਲਓ ਪਹਿਲਾਂ ਤੁਸੀਂ, ਕਿੰਨਾ ਟੌਪ ਦਾ ਕੰਮ ਇੱਥੇ ਕੀਤਾ। ਆ ਤੁਸੀਂ ਗਲੇ ਦੇ ਉੱਤੇ ਕੰਮ ਚੈੱਕ ਕਰ ਲਓ, 3500-3500, 3600-3600 ਡੰਮੀਆਂ ਤੇ ਲਾ ਕੇ।
ਆ ਚੱਕੋ 1500-1500 ਰੁਪਏ ਸਿੱਧਾ ਬਾਬੇ ਦੀ ਹੱਟੀ ਤੋਂ ਹੋਲਸੇਲ ਚ।
ਉਹ ਇੱਥੇ ਕੋਈ 3500 ਨਹੀਂ, ਕੋਈ 4000 ਨਹੀਂ, 1500-1500 ਚ ਕਰਤੇ ਹੈਵੀ ਚੀਜ਼ਾਂ।
ਆਹ ਦੇਖੋ ਸੌਦੇ। ਉਹ ਮੈਂ ਕਿਹਾ ਭਾਜੀ ਤੁਸੀਂ ਚੀਜ਼ਾਂ ਦੇਖੋ, ਇੱਕ ਤੋਂ ਇੱਕ ਆ ਗਈਆਂ ਨੇ। ਆਹ ਦੇਖੋ ਤਾਜੇ ਤਾਜੇ ਸੂਟ, ਆਹ ਸੂਟ ਦੇਖ ਲਿਆ, ਮੈਂ ਕਿਹਾ ਨਜ਼ਾਰੇ ਮੇਰੀਆਂ ਭੈਣਾਂ ਲਈ ਵੱਡੇ ਫਾਇਦੇ।
ਹਾਂਜੀ ਬਿਲਕੁਲ, ਹਾਂਜੀ ਲਓ 1000 ਦਾ ਸੂਟ।
ਆਹ ਲੋ 1000 ਰੁਪਏ ਦਾ ਕਰਤਾ ਸੂਟ। ਆਹ ਚੱਕੋ, ਆਹ ਵੀ ਚੱਕੋ, ਆਹ ਵੀ ਚੱਕੋ,
ਆਹ ਦੇਖੋ ਸੂਟ ਬਾਹਰ ਡਿੱਗਦਾ ਪਹਿਲਾਂ ਹੀ ਵਿਕ ਜਾਂਦਾ।
ਆਹ ਵੀ ਦੇ ਦੇ
1000 ਚ 2200-2200 2500 ਵਾਲੇ 1000 ਰੋਜ਼ ਹੀ ਖੁੱਲਦੀ ਹੈ ਤੇ ਰੋਜ਼ ਹੀ ਵਿਕਦੀ ਆ।
ਭਾਜੀ। ਰੋਜ਼ ਬਜਾਜੀ ਨਵੀਂ ਆਉਂਦੀ ਹੈ। ਮੈਂ ਕਿਹਾ ਤੁਸੀਂ ਦੇਖੀ ਚੱਲੋ ਹੁਣ ਚੀਜ਼ਾਂ ਕਿਹੜੀਆਂ ਖੁੱਲਦੀਆਂ। ਬਾਬੇ ਦੀ ਹੱਟੀ ਦੇ ਵੱਡੇ ਫਾਇਦੇ ਮੇਰੀਆਂ ਭੈਣਾਂ ਵਾਸਤੇ ਇੱਕ ਇੱਕ ਸੂਟ। ਓਏ ਹੋਏ ਹੋਏ ਹੋਏ, ਕਿਆ ਬਾਤ ਹੈ।
ਪ੍ਰੋਪਰ designer piece.
ਹੈਂ,
ਆ ਦੇਖੋ ਬਾਜੂ ਦੇ ਵਰਕ।
ਆਹ ਦੇਖੋ ਦੁਪੱਟੇ ਨਾਲ ਫੁੱਲ ਪਿਓਰ ਦੇ।
ਹਾਂਜੀ
ਬਾਈ ਜੀ ਆਹ ਸੂਟ ਨਾ 1500 ਨਾ 2000। ਆਹ ਲੋ ਰੰਗ ਦੇਖੋ, 900 ਰੁਪਏ ਦਾ ਸੂਟ ਕਰ ਭਾਜੀ, ਮਿਲਣਾ ਹੀ ਨਹੀਂ ਕਿਤੇ ਇਸ ਰੇਟ ਤੇ।
900 ਚ। ਹੁਣ ਤੁਸੀਂ ਦੇਖੋ ਜਿੰਨੇ ਵੀ ਸੂਟ ਖੋਲੇ ਆ ਨਾ, ਸਾਰਿਆਂ ਦੇ ਵਿੱਚ ਵੱਡੇ ਫਰਕ ਪਾਤੇ ਆ ਰੇਟਾਂ ਦੇ ਵਿੱਚ।
ਆਹ ਦੇਖੋ, ਆਹ ਦੇਖੋ ਪੀਸ, ਜਲਵੇ ਸੋਹਣੇ ਸੋਹਣੇ ਸੂਟ ਮੇਰੀਆਂ ਸੋਹਣੀਆਂ ਸੋਹਣੀਆਂ ਭੈਣਾਂ ਲਈ। ਆਹ ਦੇਖੋ, ਆਹ ਦੇਖੋ ਪੀਸ, ਚੀਜ਼ ਦੇਖੋ ਬਣੀ ਹੋਈ ਪਿਓਰ ਬਰਬਰੀ।
ਹਾਂਜੀ,
ਹਾਂਜੀ, ਆਹ ਲਓ, ਨਾ 1500 ਨਾ 2000, ਭਾਜੀ 700 ਰੁਪਏ ਚ ਕਰਤਾ ਸੂਟ, ਲੈ ਜਾਓ।
ਦੇਖੋ ਮੈਂ ਫੇਰ ਤੁਹਾਨੂੰ ਕਹਿੰਦਾ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ 4 ਦਿਨ ਐਦੂ ਵੀ ਵੱਡੇ ਫਾਇਦੇ ਹੋਣੇ ਆ। ਸਸਤੇ ਰੇਟਾਂ ਤੇ ਕੱਪੜਾ ਆਈ ਜਾਂਦਾ, ਸਸਤੇ ਤੇ ਦੇਈ ਜਾਣਾ। ਆ ਜਾਓ ਤੁਸੀਂ,
ਆਹ ਦੇਖੋ ਨਾ ਪੀਸ, ਮੈਂ ਕਿਹਾ ਭਾਜੀ ਨੇਰੀ, ਇੰਨਾ ਹੈਵੀ ਸੂਟ ਜਿਹੜਾ 1500 ਦਾ, ਉਹ ਇੱਥੇ ਸੇਲ ਲੱਗੀ ਵੀ ਆ, ਲੁੱਟ ਨਾ ਕਰਾਓ। ਭੈਣ ਨੂੰ ਕਿੰਨਾ ਯਕੀਨ ਆ ਵੀ ਬਾਬੇ ਨੇ ਸਸਤਾ ਦੇਣਾ, ਪਹਿਲਾਂ ਹੀ ਚੱਕ ਲੈ, ਚੱਕੋ 600 ਚ।
ਲਓ ਆਹ ਦੇਖੋ ਰੰਗ ਵੀ ਦੇਖੋ ਤੁਸੀਂ ਕਿੰਨੇ ਪਿਆਰੇ ਪਿਆਰੇ ਰੰਗ ਆ, 600-600 ਚ।
ਆਹ ਦੇਖੋ,
ਆਹ ਦੇਖੋ, ਆਹ ਲਓ, ਲੈ ਲਓ, ਭਰ ਲਓ ਝੋਲੇ, ਮੁੜ ਕੇ ਨਹੀਂ ਮਿਲਣੇ ਰੇਟ।
ਆਹ ਦੇਖੋ ਪੀਸ ਭਾਜੀ, ਮੈਂ ਤੁਹਾਡੇ ਸਾਹਮਣੇ ਪੈਕ ਸੈੱਟ ਇੱਕ ਤੋਂ ਇੱਕ ਚੀਜ਼ ਹੈਵੀ ਤੋਂ ਹੈਵੀ ਖੋਲ ਰਿਹਾ।
ਫੋਟੋਆਂ ਵਾਲੇ, ਮਾਡਰਨ ਵਾਲੇ ਪੀਸ
ਹਾਂਜੀ, ਆਹ ਦੇਖੋ ਨਾ ਸੂਟ, ਆਹ ਕਲਰ ਦੇਖੋ, ਆਹ ਵੀ ਕਲਰ ਦੇਖੋ ਭਾਜੀ, ਨਾ 2000 ਨਾ 2200, ਹੋਲਸੇਲ 700।
700 ਰੁਪਇਆ।
ਦੇਖ ਲਓ ਤੁਹਾਡੇ ਸਾਹਮਣੇ
ਆਹ ਦੇਖੋ ਐਡਾ ਜਾਲ ਬਣਿਆ ਵੱਡੇ ਵੱਡੇ ਸ਼ੋਰੂਮਾਂ ਤੇ 2-2000,
ਭਾਜੀ। ਆਹ ਚੀਜ਼ਾਂ ਦੇ ਰਹੇ ਆ 40-40% ਦੇ ਮਾਰਜਨ ਨਹੀਂ ਹੈਗੇ ਸਾਡੇ।
ਇੱਥੇ 700-700 ਚ।
ਆਹ ਦੇਖੋ, ਗੱਲ ਹੀ ਸਮਝੇ। ਆਹ ਦੇਖੋ ਚੀਜ਼ਾਂ, ਓਏ ਹੋਏ ਹੋਏ ਹੋਏ, ਐਦਾਂ ਦਾ ਸੂਟ, ਐਦਾਂ ਦਾ ਹੈਵੀ ਦੁਪੱਟਾ, ਉਹ ਦੁਪੱਟੇ ਨਾਲ ਹੀ ਰੇਟ ਮਹਿੰਗਾ ਕਰ ਦਿੰਦੇ ਦੁਕਾਨਦਾਰ।
ਹਾਂਜੀ,
ਆ ਲੋ, ਆਹ ਸੂਟ ਦੇਖੋ, ਓਏ ਹੋਏ ਹੋਏ ਹੋਏ, ਐਦਾਂ ਦਾ ਸੂਟ, ਫੇਰ ਐਦਾਂ ਦਾ ਦੁਪੱਟਾ ਹੈਵੀ। ਇਹੀ ਬਾਜ਼ਾਰ 'ਚ 2000 2500 ਦਾ ਗੱਲ ਕਰਦੇ ਅਗਲੇ, ਉਹ ਹੋਲਸੇਲ 700।
ਹਾਂ ਦੇਖੋ 700-700, ਇਹ ਵੀ 700 ਰੁਪਏ ਚ। ਆ ਚੱਕੋ, ਲੈ ਲਓ।
ਆਹ ਦੇਖੀ ਚੱਲੋ ਤੁਸੀਂ
ਸੋ ਵੈਰਾਈਟੀਆਂ ਖੁੱਲੀ ਜਾਂਦੀਆਂ। ਆਹ ਦੇਖੋ ਹੋਰ ਆ ਗਏ ਰੰਗ ਵਿਆਹਾਂ ਸ਼ਾਦੀਆਂ ਵਾਲੇ।
ਭਾਜੀ, ਆਪਣੇ ਕੋਲ ਬਹੁਤ ਬਜਾਜੀ ਰੋਜ਼ ਆਉਂਦੀ ਸੂਰਤ ਤੋਂ, ਸਿੱਧਾ ਕੱਪੜਾ ਆਉਂਦਾ, ਸਿੱਧਾ ਹੀ ਦੇ ਦੇਣਾ ਆਪਾਂ, ਵਿਚੋਲੇ ਨਹੀਂ ਪਾਏ।
ਹਾਂਜੀ, ਹਾਂ ਹਾਂ,
ਆਹ ਚੀਜ਼ਾਂ ਸਿੱਧੀਆਂ ਲਈਦੀਆਂ। ਦੇਖੋ, ਆਹ ਦੇਖੋ ਪੀਸ, ਆਹ ਮੈਂ ਉਹ ਭਾਜੀ ਤੁਸੀਂ ਇਹ ਸੂਟ ਦੇਖੋ ਜਰਾ, ਆਹ ਦੇਖੋ ਨਾ ਮੇਰੀ ਭੈਣ ਲਈ ਸੂਟ ਕਿੰਨਾ ਸੋਹਣਾ।
ਬਾਜੂ ਵਰਕ ਦੇਖੋ।
ਆਹ ਦੇਖੋ ਦੁਪੱਟਾ ਨਾਲ। ਹਾਂਜੀ, ਇਹੀ 1500 ਡੰਮੀ ਤੇ ਲਾ ਕੇ 2000 ਥੱਲੇ ਡਿਸਕਾਊਂਟ ਪਾ ਦੇਣਾ ਅਗਲੇ ਨੇ, 1000 ਦਾ ਕਰਤਾ ਜੀ।
ਹਾਂਜੀ,
ਉਹ ਸਿੱਧਾ ਸੂਰਤ ਦੇ ਰੇਟ ਤੋਂ ਕੱਪੜਾ ਲਓ, ਬਾਬੇ ਰੇਟ ਤੋਂ 700 ਦਾ ਸੂਟ, 700 ਚ।
ਇਹ ਵੀ 700 ਚ। ਤੁਸੀਂ ਇਹ ਦੇਖੋ ਅੱਜ 700 ਹੀ ਮਸ਼ਹੂਰ ਕਰਤਾ ਬਾਬੇ ਨੇ, ਕਿਉਂਕਿ ਹੈਵੀ ਚੀਜ਼ਾਂ ਕੋਈ 2000 ਦੀਆਂ, ਕੋਈ 2200, 2500, 700-700 ਚ ਲੈ ਜਾਓ।
ਭਾਜੀ ਹੁਣ ਆਹ ਸੂਟ ਦੇਖੋ, ਉਹ ਮੈਂ ਤਾਂ ਭਾਜੀ ਚੀਜ਼ਾਂ ਤੁਹਾਨੂੰ ਨਵੀਆਂ ਨਵੀਆਂ ਦੇ ਰਿਹਾ ਸੂਰਤ ਤੋਂ ਸਿੱਧੀਆਂ। ਆਹ ਪੀਸ ਦੀ ਲੁੱਕ ਦਾ ਦੇਖੋ ਜਰਾ, ਓਏ ਹੋਏ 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 ਹੋਏ, ਕੰਮ ਦੇਖੋ ਕੀਤਾ ਹੋਇਆ।
ਔਰਗੈਂਜ਼ਾ ਦੇ ਵਿੱਚ ਆਹ ਦੇਖੋ,
ਹਾਂਜੀ, ਔਰਗੈਂਜ਼ਾ ਦਾ ਸੂਟ ਕਿੰਨਾ ਸ਼ਾਨਦਾਰ, ਇਹ ਵੀ 700 ਹੀ ਕਰਤਾ ਆ।
ਦੇਖੋ 700-700 ਦੇ ਵਿੱਚ ਲੈ ਜਾਓ।
ਆਹ ਦੇਖੋ ਕਾਲਾ ਸੂਟ ਵੀ 700 ਕਰਤਾ ਆ, 700।
ਇਹ ਵੀ 700 ਹੀ।
ਆ ਲਓ 700।
ਆਹ ਤਾਂ ਦੇਖੋ, ਟਿਕਟਾਂ ਵਾਂਗੂ ਪੈ ਗਿਆ ਮਾਲ ਸਾਰਾ।
ਆ ਲਓ ਭਾਜੀ, ਇਦਾਂ ਹੀ ਚਲਾ ਜਾਂਦਾ ਜੀ ਕੱਪੜਾ। ਕੱਪੜਾ ਹੈ ਹੀ ਬਹੁਤ ਸਸਤਾ ਭਾਜੀ, ਠੀਕ ਹੈ ਨਾ?
ਹਾਂਜੀ,
ਬਾਕੀ ਆਪਣੇ ਭੈਣਾਂ ਭਰਾਵਾਂ ਨੂੰ ਦੱਸ ਦਈਏ
ਸੋ ਲੁੱਟਾਂ ਬੰਦ, ਨਵਾਂ ਕੰਮ ਸ਼ੁਰੂ ਕਰਨਾ ਤਾਂ ਬਾਬੇ ਦੀ ਹੱਟੀ ਤੇ ਆ ਜਾਓ। ਜੇ ਰੀਸੇਲਰ ਆ ਤਾਂ ਬਾਬੇ ਦੀ ਹੱਟੀ ਤੇ ਆ ਜਾਓ। ਜੇ ਤੁਹਾਡੀਆਂ ਪਿੰਡਾਂ 'ਚ ਦੁਕਾਨਾਂ, ਤੁਸੀਂ ਸਸਤੇ ਰੇਟਾਂ ਦੇ ਕੱਪੜੇ ਲੈ ਕੇ ਪ੍ਰੋਫਿਟ ਕਰਨਾ ਤਾਂ ਬਾਬੇ ਦੀ ਹੱਟੀ ਤੇ ਆ ਜਾਓ। ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬਰੀ ਦੇਣ ਲੈਣ ਕਰਨਾ ਤਾਂ ਤਾਂ ਵੀ ਬਾਬੇ ਦੀ ਹੱਟੀ ਤੇ ਆ ਜਾਓ।
ਬਾਈ, ਜਿਸ ਭੈਣ ਭਾਈ ਨੇ ਆਉਣਾ ਬਾਈ, 25 ਤਰੀਕ ਹੋ ਗਈ ਹੈ, ਐਤਵਾਰ ਤੱਕ ਆ ਜਾਓ।
ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ।
ਗਰੰਟੀ ਨਾਲ ਕਹਿ ਰਿਹਾ, ਬਹੁਤ ਵੱਡਾ ਫਾਇਦਾ ਕਰਾ ਦਾਂਗਾ, ਬਹੁਤ ਵੱਡਾ ਫਾਇਦਾ। ਕੱਪੜਾ ਰੋਲ ਤਾਂ ਸੂਰਤ ਤੋਂ ਲੈ ਰਹੇ ਆ, ਸਿੱਧਾ ਡਾਇਰੈਕਟ ਦੇ ਰਹੇ ਆ, ਕੋਈ ਵਿਚੋਲਾ ਨਹੀਂ ਵਿੱਚ, ਕੋਈ ਡੀਲਰ ਨਹੀਂ ਵਿੱਚ, ਕੋਈ ਲੋਕਲ ਦੁਕਾਨਦਾਰ ਨਹੀਂ ਵਿੱਚ। ਸਿੱਧਾ ਕੱਪੜਾ ਆਊਗਾ, ਸਭ ਤੋਂ ਸਸਤਾ ਮਿਲੂਗਾ, ਠੀਕ ਹੈ ਜੀ। ਇਹ ਜਿਹੜੀਆਂ 50-50% ਵਾਲੀਆਂ ਸੇਲਾਂ, ਇਹਨਾਂ ਤੋਂ ਬਚੋ, ਕਿਉਂਕਿ ਅਗਲੇ ਨੇ ਪਹਿਲਾਂ ਹੀ ਤਿੰਨ ਗੁਣਾ ਰੇਟ ਲਾ ਕੇ ਤੁਹਾਨੂੰ ਹੀ ਅੱਗੇ ਕਰ ਲੈਣਾ, ਉਹਨਾਂ ਨੇ ਖਰਚਾ ਨਹੀਂ ਕੱਢਣੇ। ਸ਼ੋਰੂਮ ਪਾਏ ਨੇ, ਕਿੱਥੋਂ ਆਣਗੇ, ਕਿੱਥੇ ਪੈਸੇ ਜਾ ਰਹੇ ਨੇ, ਸਮਝੋ ਗੱਲ ਨੂੰ ਮੇਰੀ ਨੂੰ। ਇਸ ਕਰਕੇ ਕਹਿ ਰਹੇ ਆ, ਠੀਕ ਹੈ, ਵੀ ਇੱਥੇ ਖਰਚਾ ਘੱਟ ਹੈ, ਕਿਉਂਕਿ ਆਪਾਂ ਤਾਂ ਆਈ ਚਲਾਈ ਵਾਲੇ ਬੰਦੇ ਆ, ਸਿੱਧਾ ਹੀ ਦਿੰਦੇ ਆ। ਆਹ ਦੇਖੋ ਵੱਡੇ ਪੈਸੇ।
ਮਾਲ ਦੁਬਈ ਦਾ ਜਿਹੜਾ ਮੰਗਦਾ ਉਹਨੂੰ ਦੇਈਦਾ। ਚੱਕ ਲਓ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਟਰੱਕਾਂ ਦੇ ਟਰੱਕ ਭਰ ਕੇ ਲਿਆਂਦੇ ਦੇ ਰਹੇ ਆ। ਦੇਖੋ ਇੱਧਰ ਦਿਖਾ ਦਿਓ, ਆ ਦੇਖੋ ਕਸਟਮਰ ਆਏ ਹੋਏ ਆ, ਇੱਥੋਂ ਲੈ ਕੇ ਇੱਧਰ ਤੱਕ ਰੋਜ਼ ਆਈ ਜਾਂਦੇ ਆ, ਰੋਜ਼ ਸਾਰਿਆਂ ਨੂੰ ਦੇਈ ਜਾਂਦੇ ਆ।
ਆ ਜਾਓ ਬਈ, ਆ ਜਾਓ, ਫਟਾਫਟ ਆ ਜਾਓ।
ਨੰਬਰ ਸਕਰੀਨ ਤੇ, ਕੋਈ ਜਾਣਕਾਰੀ ਦਾ ਫੋਨ ਕਰ ਸਕਦੇ ਆ।